ਦੇਖੋ, ਜ਼ਿੰਦਗੀ ਜਿੰਨੀ ਮਿਲ ਜੇ ਉਨੀ ਥੋੜ੍ਹੀ ਹੁੰਦੀ ਹੈ ਔਰ ਮਾਂ ਬਾਪ ਬੰਦਾ ਜਿੰਨੀ ਮਰਜ਼ੀ ਉਮਰ ਦਾ ਹੋ ਜੇ, ਜਦ ਤੱਕ ਮਾਂ ਬਾਪ ਉਦੋਂ ਤੱਕ ਉਹਨੂੰ ਲੱਗਦਾ, ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ ਆਪ। ਸੋ ਪਰ ਮਹਾਰਾਜ ਦੀ ਕਿਰਪਾ ਹੋਈ, ਬੜੀ ਲੰਬੀ ਉਮਰ ਭੋਗੀ ਹੈ ਬਜ਼ੁਰਗਾਂ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ 'ਤੇ ਪਹੁੰਚੇ, ਬੜੇ ਖੁਸ਼ੀ ਖੁਸ਼ੀ ਮਹਾਰਾਜ ਦੇ ਚਰਨਾਂ 'ਚ ਗਏ ਆ।
ਹਰੇਕ ਮਾਂ-ਬਾਪ ਦਾ ਸੁਪਨਾ ਹੁੰਦਾ ਵਿਧਾਇਕ ਬਣੇ ਨੇ।
ਹਾਂ, ਪੂਰਾ ਹੋ ਗਿਆ ਉਹਨਾਂ ਦਾ।
ਹਾਂਜੀ।
ਹਾਂ, ਅਤੇ ਦੇਵ ਸਾ- ਸਾਡੀ ਬੜੀ ਪੁਰਾਣੀ ਸਾਂਝ ਅਤੇ ਅਸੀਂ ਪੁਰਾਣੇ ਸੱਜਣ ਹਾਂ। ਉਹਦੀ ਜ਼ਿੰਦਗੀ ਬੜੀ ਹਾਰਡ ਵਰਕ ਕਰਿਆ ਉਹਨੇ, ਉਹ ਬੜਾ ਲੰਬਾ ਸਫ਼ਰ ਤੈਅ ਕਰਕੇ ਦਾਣਾ ਪਾਣੀ ਫਿਰ ਖਿੱਚ ਲਿਆ। ਇਹ ਕੀ ਹੁੰਦਾ ਨਾ, ਜਦੋਂ ਅਸੀਂ ਜ਼ਿੰਦਗੀ 'ਚ ਕਾਮਯਾਬ ਹੁੰਦੇ ਹਾਂ, ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਹੈ ਨਾ, ਉਹ ਮਾਂ ਬਾਪ ਦਾ ਕਰਮ ਹੁੰਦਾ। ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਆਉਂਦੀ ਹੈ। ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ, ਉਹ ਅਗਲਿਆਂ ਦੇ ਕੰਮ ਆਉਣੀ ਹੈ। ਬੀਜਿਆ ਉਹਨਾਂ ਦੇ ਹੋਇਆ, ਚੰਗੇ ਸੰਸਕਾਰ ਦਿੱਤੇ ਆ, ਲਿਆਕਤ ਦਿੱਤੀ ਹੈ, ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ 'ਤੇ ਲੋਕਾਂ 'ਚ ਵਿਚਰਨਾ, ਸੇਵਾ ਕਰਨਾ, ਉਹ ਇਸ ਲਈ ਹਿੱਸੇ ਆਉਂਦਾ ਕਿ ਮਾਂ ਬਾਪ ਦਾ ਕਰਮ ਹੈ।
ਅ, ਵਿਧਾਇਕ ਕੋਲੇ ਪਹੁੰਚੋ, ਕਿੰਨੇ ਟਾਈਮ ਦੀ ਜਿਹੜੇ ਹੈਗੇ ਦੋਸਤੀ ਹੈ ਤੁਹਾਡੀ?
ਇਹ ਸਾਡੀ ਤਾਂ ਬੜੀ ਪੁਰਾਣੀ ਸਾਂਝ ਹੈ। ਹਾਂ, ਪੱਚੀ ਸਾਲ ਹੋ ਗਏ।
ਪੱਚੀ ਸਾਲ ਹੋ ਚੱਲੇ।
ਹਾਂ, ਤਾਂ ਦੇਵ ਸਾਡਾ ਸੱਜਣਾ ਹੈ। ਇਹ ਅੱਜ ਜਿਹੜੀ ਅਜੋਕੀ ਜਿਹੜੀ ਅੱਜ ਸਾਡੀ ਸਰਕਾਰ ਹੈ, ਇਹ ਉਹਦੇ 'ਚ ਵਿਧਾਇਕ ਹੈ, ਪਰ ਮੈਂ ਨਿੱਜੀ ਤੌਰ 'ਤੇ ਕਿਸਾਨ ਮਜ਼ਦੂਰ ਏਕਤਾ ਵਾਲਾ ਹੀ ਹਾਂ। ਉਹ ਜ਼ਿੰਦਾਬਾਦ ਸੀ, ਹੈ ਅਤੇ ਰਹਿਣਾ, ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ। ਔਰ ਮੈਂ ਅਕਸਰ ਇਹਦੇ ਨਾਲ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ 'ਤੇ ਜਾਂ ਮਿੱਤਰਤਾ ਦੇ ਤੌਰ 'ਤੇ ਇਕੱਠੇ ਹੁੰਦੇ ਹਾਂ, ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ।
ਅ, ਦਿੱਲੀ।
ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ, ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਅਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ, ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ, ਤਾਂ ਉਹਨਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ, ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ। ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ, ਤੁਸੀਂ ਇਸ ਦੁਨੀਆ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ, ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ।
ਠੀਕ ਹੈ।
ਗਰੀਬੀ ਨੂੰ ਦੇਖਣ ਦਾ ਨਜ਼ਰੀਆ ਅਲੱਗ-ਅਲੱਗ ਹੈ। ਗਰੀਬੀ ਜੇ ਤਾਂ ਆਪਾਂ ਇਹ ਸੋਚ ਇਹ ਸਮਝੇ ਕਿ ਬਹੁਤ ਚੀਜ਼ਾਂ ਮੈਂ ਲੈ ਨਹੀਂ ਸਕਦਾ, ਮੈਂ ਤਾਂ ਗਰੀਬ ਹਾਂ, ਫਿਰ ਉਹ ਉਹ ਫਿਰ ਉਹ ਸਾਡਾ ਸੁਭਾਅ, ਇਹਦਾ ਮਤਲਬ ਅਸੀਂ ਉੱਦਾਂ ਸੋਚਦੇ ਹਾਂ। ਪਰ ਜੇ ਤੁਹਾਡੇ ਕੋਲ ਕਿਰਤ ਹੈ ਨਾ, ਸਵੇਰੇ ਉੱਠ ਕੇ, ਉਹ ਗਰੀਬ ਨਹੀਂ ਹੁੰਦਾ, ਉਹ ਸਭ ਤੋਂ ਅਮੀਰ ਹੈ। ਜੇ ਬਾਪੂ ਨੇ ਸਾਰੀ ਉਮਰ ਹੱਥੀਂ ਕਿਰਤ ਕਰੀ ਹੈ ਨਾ, ਉਹ ਸਭ ਤੋਂ ਅਮੀਰ ਹੈ, ਕਿਉਂਕਿ ਬਹੁਤ ਲੋਕਾਂ ਕੋਲ ਬਹੁਤ ਕੁਛ ਹੁੰਦਾ, ਪਰ ਉਹਨਾਂ ਕੋਲ ਕਰਨ ਨੂੰ ਕੰਮ ਨਹੀਂ ਹੁੰਦਾ ਸਵੇਰੇ। ਬਹੁਤ ਲੋਕ ਅਜੋਕੇ ਯੁੱਗ 'ਚ ਤੁਸੀਂ ਵਿਚਰਦੇ ਹੋ, ਤੁਸੀਂ ਦੇਖੋ ਵੀ ਸਾਰਾ ਦਿਨ ਉਹ ਉਹਨਾਂ ਨੂੰ ਉਹ ਸਾਰਾ ਦਿਨ ਫੋਨ ਹੀ ਖੜਕਾਈ ਜਾਂਦੇ। ਕਿਉਂ? ਕਿਉਂਕਿ ਉਹਨਾਂ ਕੋਲ ਕੰਮ ਕੋਈ ਨਹੀਂ। ਅਤੇ ਜਿਹਦੇ ਕੋਲ ਕਿਰਤ ਹੈ ਨਾ, ਉਹਨੂੰ ਮਹਾਰਾਜ ਨੇ ਬਖਸ਼ਿਸ਼ ਦਿੱਤੀ ਹੈ, ਤਾਂ ਹੀ ਤਾਂ ਇੰਨੀ ਇੰਨੀ ਲੰਬੀ ਉਮਰ ਭੋਗ ਗਏ। ਨਹੀਂ ਤਾਂ ਬੰਦਾ ਅਖੀਰਲੇ ਸਾਲਾਂ 'ਚ ਤਾਂ ਆਦਮੀ ਹਸਪਤਾਲ ਜਾਵੇ ਪਹੁੰਚਦਾ। ਅਤੇ ਜੇ ਇੱਕ ਦਿਨ ਵੀ ਪਾਣੀ ਨਹੀਂ ਮੰਗਿਆ ਅਤੇ ਮੰਜੇ 'ਤੇ ਨਹੀਂ ਬੈਠੇ, ਅਤੇ ਕਰਮ ਹੈ ਮਹਾਰਾਜ ਦਾ, ਇਹ ਕਿਰਤ ਦਾ ਵੀ ਹੈ।
ਬਿਲਕੁਲ, ਬਾਨਵੇਂ ਸਾਲ ਦੀ ਉਮਰ ਦੇ ਵਿੱਚ ਜਾਣਾ, ਜਿਵੇਂ ਬਜ਼ੁਰਗ ਜਾ ਰਹੇ ਨੇ, ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਸਿੱਖਿਆ ਬਹੁਤ ਘੱਟ ਮਿਲ ਰਹੀ ਆ, ਜਿਹੜੇ ਬਜ਼ੁਰਗ ਤੇ ਉਹ ਲਗਾਤਾਰ ਜਾ ਰਹੇ।
ਉਹਦੀ ਵਜ੍ਹਾ ਇਹ ਹੈ ਜੀ, ਬੱਚੇ ਬਾਬਿਆਂ ਕੋਲ ਬੈਠਣੋਂ ਹਟ ਗਏ।
ਹੂੰ।
ਪੀੜ੍ਹੀ ਦਰ ਪੀੜ੍ਹੀ ਜਿਹੜੀਆਂ ਚੀਜ਼ਾਂ ਸਾਨੂੰ ਵਿਰਾਸਤ 'ਚ ਮਿਲਦੀਆਂ ਸੀ, ਉਹ ਕਈ ਵਾਰੀ ਨਹੀਂ ਮਿਲਦੀਆਂ।
ਹੂੰ।
ਇਸ ਕਰਕੇ ਪਰਿਵਾਰਾਂ ਦਾ ਜੁੜ ਬੈਠਣਾ ਬਹੁਤ ਜ਼ਰੂਰੀ ਹੈ। ਪਹਿਲਾਂ ਇਕੱਠੇ ਪਰਿਵਾਰ ਹੁੰਦੇ ਸੀ, ਹੁਣ ਉਸ ਤਰ੍ਹਾਂ ਦਾ ਤਾਂ ਰਿਵਾਜ਼ ਨਹੀਂ ਰਿਹਾ। ਪਰ ਜੇ ਘਰ 'ਚ ਕੋਈ ਬਜ਼ੁਰਗ ਹੈ ਤਾਂ ਉਹਦੇ ਨਾਲ ਬੈਠਣਾ ਇਹ ਜ਼ਰੂਰੀ ਹੈ ਕਿ ਬੱਚੇ ਉਹਦੇ ਨਾਲ ਜੁੜਨ। ਜੇ ਸਾਡੀ ਤੀਜੀ ਪੀੜ੍ਹੀ ਨਾਲ ਅਸੀਂ ਜੋੜਦੇ ਰਹਿੰਦੇ ਤਾਂ ਅੱਗੇ ਸਾਡੀ ਅੱਗੇ ਸੰਸਕਾਰ ਚੱਲਦੇ ਰਹਿੰਦੇ ਆ।
ਬਹੁਤ ਤਕਲੀਫ ਵਾਲਾ ਸਮਾਂ। ਮੇਰੇ ਪਿਤਾ ਜੀ ਸਰਦਾਰ ਲਾਲ ਸਿੰਘ ਨੱਬੇ ਸਾਲ ਦੀ ਏਜ ਦੇ ਵਿੱਚ ਇਸ ਸੰਸਾਰ ਤੋਂ, ਫਾਨੀ ਸੰਸਾਰ ਤੋਂ ਚਲੇ ਗਏ ਔਰ ਅੱਜ ਸਾਡੇ ਭਰਾਵਾਂ ਵਰਗੇ ਯਾਰ, ਸਾਡੇ ਬਹੁਤ ਹੀ ਸਤਿਕਾਰਯੋਗ ਬੱਬੂ ਮਾਨ ਜੀ ਅੱਜ ਮੇਰੇ ਕੋਲੇ ਮੇਰੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ। ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਤੌਫੀਕ ਦੇਵੇ, ਹੋਰ ਵੀ ਬਹੁਤ ਵੱਡਾ ਨਾਂ ਰੌਸ਼ਨ ਕਰਨ। ਔਰ ਮੇਰੇ ਪਿਤਾ ਜੀ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਸਾਰੀ ਉਮਰ ਬਤੀਤ ਕੀਤੀ ਹੈ, ਕਰਮ ਨਾਲ ਜੁੜੇ ਰਹੇ ਆ। ਅਸੀਂ ਛੇ ਭਰਾ ਦੋ ਭੈਣਾਂ, ਸਾਨੂੰ ਉਹਨਾਂ ਨੇ ਪਾਲਿਆ ਔਰ ਪੜ੍ਹਾਇਆ। ਮੈਂ ਹੁਣ ਵੀ ਪੀ ਐਚ ਡੀ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ। ਔਰ ਜਦੋਂ ਬੱਚੇ ਜਿਹੜੇ ਆ ਉਹ ਲਾਇਕ ਹੋ ਜਾਣ, ਮਾਂ-ਬਾਪ ਦੇ ਸੁਪਨਿਆਂ ਨੂੰ ਸਾਕਾਰ ਕਰਨ, ਜਿਵੇਂ ਬਤੌਰ ਐਮ ਐਲ ਏ ਸੇਵਾ ਕਰ ਰਹੇ ਹਾਂ, ਤਾਂ ਆਮ ਕੱਚਿਆਂ ਘਰਾਂ 'ਚ ਉੱਠ ਕੇ ਗਰੀਬ ਮਜ਼ਦੂਰ ਦੇ ਬੱਚੇ ਇਸ ਇਸ ਮੁਕਾਮ 'ਤੇ ਪਹੁੰਚਣ ਤਾਂ ਮਾਂ-ਬਾਪ ਲਈ ਬਹੁਤ ਵੱਡਾ ਇਹ ਖੁਸ਼ੀ ਦਾ ਮੌਕਾ ਹੁੰਦਾ। ਸੋ ਉਹਨਾਂ ਨੇ ਅਖੀਰਲਾ ਸਮਾਂ ਦੇਖਿਆ ਔਰ ਨਾਭਾ ਦੀ ਸੰਗਤ ਦਾ ਮੈਂ ਬਹੁਤ ਹਮੇਸ਼ਾ ਹੀ ਰਿਣੀ ਰਵਾਂਗਾ ਕਿ ਮੇਰੇ ਪਿਤਾ ਨੂੰ ਅਖੀਰਲੇ ਟਾਈਮ ਦੇ ਵਿੱਚ ਜੋ ਖੁਸ਼ੀ ਦੇ ਪਲ ਦੇਖਣ ਨੂੰ ਮਿਲੇ, ਉਹ ਨਾਭਾ ਦੀ ਸੰਗਤ, ਨਾਭਾ ਵਿਧਾਨ ਸਭਾ ਦੇ ਸਤਿਕਾਰਯੋਗ ਸਾਰੇ ਵੋਟਰਾਂ ਨੇ ਦਿੱਤਾ ਸਮਾਂ, ਹਮੇਸ਼ਾ ਰਿਣੀ ਰਵਾਂਗੇ।